ਤਾਂ ਉਧਰ ਮਿਸ਼ਨ ਰੋਜ਼ਗਾਰ ਜਾਰੀ ਰੱਖਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਗਲਵਾਰ ਨੂੰ ਐਲਾਨ ਕੀਤਾ ਹੈ ਕਿ ਭਾਵੇਂ ਹੁਣ ਤੱਕ ਸੂਬੇ ਦੇ ਕਰੀਬ ਪੰਜਾਹ ਹਜ਼ਾਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ, ਪਰ ਨੌਜਵਾਨਾਂ ਨੂੰ ਹੋਰ ਸਰਕਾਰੀ ਨੌਕਰੀਆਂ ਦੇਣ ਦੇ ਲਈ ਜਲਦ ਸਿਹਤ, ਸਿੱਖਿਆ ਅਤੇ ਹੋਰ ਪ੍ਰਮੁੱਖ ਵਿਭਾਗਾਂ ਦੇ ਵਿੱਚ ਭਰਤੀ ਮੁਹਿੰਮ ਸ਼ੁਰੂ ਕੀਤੀ ਜਾਵੇਗੀ। ਤੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪਣ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਸੀਐਮ ਮਾਨ ਨੇ ਹੋਰ ਕੀ ਕੁਝ ਵੱਡੇ ਐਲਾਨ ਕੀਤੇ ਨੇ, ਆਓ ਜਾਣਦੇ ਹਾਂ।
ਮੈਨੂੰ ਪੱਤਰਕਾਰ ਕਹਿੰਦੇ, "आप इतनी ऊंचाई पे चले गए हैं।" मैंने कहा, "अच्छा जी, बताइए, डर नहीं लगता आपको?" मैं कहा, "किस बात का?" "कहीं नीचे आ गए तो?" ਮੈਂ ਕਿਹਾ, "ਜੀ, ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਇਆ, ਉਦੋਂ ਥੱਲੇ ਤਾਂ ਪਾਣੀ ਹੈ ਜੀ, ਇਦੋਂ ਥੱਲੇ ਹੋਰ ਜਾਵਾਂਗੇ ਕਿੱਥੇ ਹੁਣ? ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ, ਸਿਰਫ ਪਰਮਾਤਮਾ ਤੋਂ ਡਰ ਲੱਗਦਾ ਕਿ ਉਹ ਕੋਈ ਮਾਰ ਨਾ ਮਾਰੇ, ਬਲ ਬਖਸ਼ੇ, ਸਮੱਤ ਬਖਸ਼ੇ ਕਿ ਚੰਗੇ ਫੈਸਲੇ ਕਰਦੇ ਰਹੀਏ। ਪੱਤਰਕਾਰਾਂ ਨੇ ਮੈਨੂੰ ਕਿਹਾ, ਇੱਕ ਰੈਪਿਡ ਫਾਇਰ ਹੈ ਸਾਡਾ ਇੱਕ ਇੰਟਰਵਿਊ 'ਚ ਮੈਨੂੰ ਕਹਿੰਦੇ ਕਹਿੰਦੇ ਵੀ ਇਹਦੇ ਬਾਰੇ ਤੁਸੀਂ ਬੋਲਣਾ ਹੈ, ਕੁਝ ਪੋਲੀਟੀਸ਼ੀਅਨਾਂ ਦੇ ਨਾਮ ਲਵਾਂਗੇ, ਤੁਸੀਂ ਕੁਝ ਵੀ ਬੋਲਣਾ ਉਸੇ ਵੇਲੇ ਹੀ ਲਾਈਵ। ਮੈਂ ਕਿਹਾ, ਲੈ ਲਓ ਜੀ ਨਾਮ। ਕਹਿੰਦੇ ਜੀ, ਸੁਖਬੀਰ ਬਾਦਲ। ਮੈਂ ਕਿਹਾ ਜੀ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਨਾ ਪੰਜਾਬੀ ਬੋਲਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਹੋ ਨਹੀਂ ਸਕਦਾ ਜੀ ਇਹ। ਕਹਿੰਦੇ ਜੀ, ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ, ਮਹਿਲਾਂ 'ਚ ਰਹਿਣ ਵਾਲੇ ਬੰਦੇ ਆ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ ਜੀ। ਮੈਂ ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਜੀ। ਕਹਿੰਦੇ ਕਹਿੰਦੇ ਨਰਿੰਦਰ ਮੋਦੀ। ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਚੀਜ਼ ਨਾਲ ਕਿਤੇ ਵੀ ਜੋੜ ਕੇ ਕੁਛ ਵੀ ਗੱਲ ਕਹਿ ਸਕਦੇ ਆ ਸਾਡੇ ਪ੍ਰਧਾਨ ਮੰਤਰੀ, ਤੇ ਨਾਲੇ ਕਹਿੰਦੇ ਗਾਰੰਟੀ ਦਿੱਤਾ ਹੂੰ। ਕਹਿੰਦੇ ਕਿਵੇਂ? ਮੈਂ ਕਿਹਾ ਜੀ, ਪਿੱਛੇ ਜੇ ਚੰਦਰਯਾਨ ਲਾਂਚ ਕਰਨ ਚਲੇ ਗਏ ਉੱਥੇ ਸ਼੍ਰੀ ਹਰੀਕੋਟਾ, ਇਸਰੋ ਨੇ ਲਾਂਚ ਕੀਤਾ ਨਾ ਚੰਦਰਯਾਨ ਤਿੰਨ। ਮੈਂ ਕਿਹਾ, ਮੈਂ ਵੀ ਸੁਣਨ ਲੱਗ ਗਿਆ ਵੀ ਅੱਜ ਲਾਈਵ ਸੁਣਾਂਗੇ, ਸਾਡੇ ਪ੍ਰਧਾਨ ਮੰਤਰੀ ਸਾਹਿਬ ਆਏ ਬੋਲਣਗੇ। ਉੱਥੇ ਜਾ ਕੇ ਕਹਿੰਦੇ, "ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ।" ਮੈਂ ਸੋਚਿਆ, ਅੱਠਵੀਂ ਦਾ ਸਰਟੀਫਿਕੇਟ ਲੱਭਦਾ ਨਹੀਂ, ਇਸਰੋ ਨਾਲ ਕੀ ਲਿੰਕ ਹੋਇਆ? ਇਸਰੋ ਤਾਂ ਸਾਇੰਸ ਸੂੰਸ ਨਾਲ ਸੰਬੰਧਿਤ ਚੀਜ਼ਾਂ ਨੇ, ਇਹ ਹੁਣ ਨਾਤਾ ਜੋੜਨਗੇ ਕਿਵੇਂ? ਕਹਿੰਦੇ, ਜਦੋਂ ਮੈਂ ਪੜ੍ਹਦਾ ਸੀ ਸਕੂਲ 'ਚ, ਤੀਜੀ ਚੌਥੀ ਕਲਾਸ 'ਚ ਪੜ੍ਹਦਾ ਸੀ, ਪੜ੍ਹਾਈ ਵੱਲੋਂ ਮੇਰਾ ਹੱਥ ਤੰਗ ਹੀ ਸੀ, ਇਸ ਕਰਕੇ ਹਰੇਕ ਟੀਚਰ ਪਹਿਲਾਂ ਮੈਨੂੰ ਕਹਿੰਦਾ ਸੀ, "अब तू इसरो में बैठ, अब इसरो में, अब इसरो में, अब इसरो।" तो इसरो से मेरा पुराना नाता है।
ਸੋ ਆਪਾਂ ਇਸਰੋ ਵਾਲੇ ਨਹੀਂ ਬਣਨਾ ਯਾਰ, ਇੱਕੋ ਹੀ ਰੋ ਠੀਕ ਹੈ, ਉਸੇ 'ਚ ਬਹਿ ਕੇ ਪੜ੍ਹ ਸਕਦਾ ਬੰਦਾ ਜੇ ਪੜ੍ਹ ਪੜ੍ਹ ਪੜ੍ਹਨਾ ਹੋਵੇ। ਸੋ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ ਨੇ ਕਿ ਤੁਮ ਕਭੀ ਇਸਰੋ ਵਾਲੇ ਕਭੀ ਇਸਰੋ ਵਾਲੇ ਨਹੀਂ ਹੋ, ਇੱਕ ਹੀ ਰੋ ਵਾਲੇ ਹੋ। ਤੇ ਇੱਕ ਗੱਲ ਮੈਂ ਹੋਰ ਜ਼ਰੂਰੀ ਕਹਿਣੀ ਹੈ ਕਿ ਮੈਂ ਅਕਸਰ ਕਹਿਣਾ, ਜਿੱਥੇ ਵੀ ਮੈਂ ਨਿਯੁਕਤੀ ਪੱਤਰ ਵਗੈਰਾ ਵੰਡ, ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਅੱਜ ਵਧਾਈ ਹੈ ਕਿ ਅੱਜ ਵਾਲੀਆਂ ਜਿਹੜੀਆਂ ਮਿਲਾ ਕੇ ਤੇ ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਹੋ ਗਈਆਂ, ਪੰਜਾਹ ਹਜ਼ਾਰ। ਔਰ ਕੋਈ ਵੀ ਕਿਸੇ ਤੇ ਕੋਈ ਕੇਸ ਨਹੀਂ ਚੱਲਦਾ, ਕੋਈ ਪੀ I L ਨਹੀਂ, ਕੋਈ ਕੋਰਟ ਦੇ ਵਿੱਚ ਨਹੀਂ। ਅਸੀਂ ਇਹ ਸਾਰਾ ਕੁਝ ਪਹਿਲਾਂ ਕਲੀਅਰ ਕਰਦੇ ਹਾਂ ਕੋਰਟ ਚੋਂ ਕਿ ਜਿਹੜੇ ਅੱਜ ਚਾਰ ਸੌ ਪਚਾਸੀ ਜਾਂ ਤੇਰਾਂ ਜਿਨ੍ਹਾਂ ਨੂੰ ਅਸੀਂ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ, ਅਸੀਂ ਕੋਈ ਖਬਰਾਂ ਲਵਾਉਣ ਵਾਸਤੇ ਲੈਟਰ ਨਹੀਂ ਦੇ ਰਹੇ। ਫਿਰ ਜੇ ਖਬਰਾਂ ਲਵਾਉਣੇ ਦਸ ਹਜ਼ਾਰ ਨੂੰ ਦਿੰਦੇ ਆਪਾਂ, ਤੇ ਕੋਰਟ ਚੋਂ ਕਲੀਅਰ ਹੈ, ਕੋਈ ਕੋਰਟ 'ਚ ਤਾਂ ਨਹੀਂ ਕੋਈ ਇਦਾਂ ਦਾ ਪੰਗਾ। ਉਹ ਕੱਲ ਨੂੰ ਤੁਸੀਂ ਦਫ਼ਤਰ ਜਾਣ ਦੀ ਬਜਾਏ ਵਕੀਲ ਦੇ ਦਫ਼ਤਰ 'ਚ ਫਿਰਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਫਿਰ ਸਟੇ ਸਟੇ ਲੱਗ ਗਈ ਜਾਂ ਕਿਸੇ ਨੇ ਪੀ I L ਪਾਤੀ। ਸੋ ਇਸ ਕਰਕੇ ਕਲੀਅਰ ਕਰਦੇ ਕਰਦੇ ਹੌਲੀ ਹੌਲੀ ਅਸੀਂ ਅੱਜ ਪੰਜਾਹ ਹਜ਼ਾਰ ਤੇ ਪਹੁੰਚ ਗਏ ਕਿ ਜਿਨ ਜਿਨ੍ਹਾਂ ਨੂੰ ਜਿਹੜੇ ਕਲੀਅਰ ਨੇ ਉਹਨਾਂ ਨੂੰ ਤਾਂ ਨੌਕਰੀਆਂ ਦੇਈਏ ਨਾ। ਸੋ ਅੱਜ ਇਹ ਵੀ ਗੱਲ ਮੈਂ ਕਹਿਣਾ ਚਾਹੂੰਗਾ, ਦੇਖੋ ਨਾ ਕਿਸੇ ਦਾ ਪੈਸਾ ਲੱਗਿਆ, ਤੁਹਾਡੇ ਕੋਲੇ ਰਿਸ਼ਤੇਦਾਰ ਵੀ ਆਉਣਗੇ, ਦੋਸਤ ਮਿੱਤਰ ਵੀ ਆਉਣਗੇ ਵੀ ਕਿਵੇਂ ਨੌਕਰੀ ਮਿਲੀ ਹੈ ਤੁਹਾਨੂੰ, ਕਿਹੜਾ ਫਾਰਮ ਭਰਨਾ ਪੈਂਦਾ ਹੈ, ਕਿੰਨੀ ਫੀਸ ਲੱਗਦੀ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਦੱਸ ਦਿਓ ਉਹਨਾਂ ਨੂੰ ਕਿਰਪਾ ਕਰਕੇ। ਇਹ ਨਾ ਕਹੋ ਵੀ ਤੁਸੀਂ ਕੀ, ਨਹੀਂ ਤਾਂ ਇਹ ਵੀ ਬਣ ਜੂ। ਕੁਛ ਨਹੀਂ ਹੁੰਦਾ, ਉਹਨੂੰ ਵੀ ਬਣ ਲੈਣ ਦਿਓ। ਸਾਰਾ ਸਮਾਜ ਤਰੱਕੀ ਕਰੂਗਾ ਤਾਂ ਪੰਜਾਬ ਤਰੱਕੀ ਕਰੂਗਾ, ਉਹਨੂੰ ਵੀ ਬਣ ਲੈਣ ਦਿਓ। ਨਹੀਂ ਤਾਂ ਕੀ ਹੈ, ਉਹ ਕੋਈ ਚੂਹਾ ਸੀ, ਜੁਐਲਰੀ ਦੀ ਸ਼ਾਪ ਚਲਾ ਗਿਆ, ਇੱਕ ਹੀਰਾ ਨਿਕਲ ਗਿਆ, ਦੁਕਾਨਦਾਰ ਦੇ ਸਾਹਮਣੇ ਹੀਰਾ ਨਿਕਲ ਗਿਆ। ਦੁਕਾਨਦਾਰ ਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਖੁੱਡ 'ਚ ਵੜ ਗਿਆ। ਖੁੱਡ ਪੱਟੀ ਤਾਂ ਥੱਲੇ ਸੌ ਡੇਢ ਸੌ ਚੂਹਾ ਬੈਠਾ। ਉਹ ਦੁਕਾਨਦਾਰ ਜਿਹੜਾ ਸੀ ਸੁਨਿਆਰਾ, ਉਹ ਕਹਿੰਦਾ ਮੈਂ ਜੌਹਰੀ ਹਾਂ, ਮੈਂ ਹੀਰੇ ਤਾਂ ਪਛਾਣ ਲੈਣਾ, ਪਰ ਮੈਂ ਚੂਹਾ ਕਿਵੇਂ ਪਛਾਣਾ ਵੀ ਕਿਹੜੇ ਚੂਹੇ ਦੀ ਢਿੱਡ 'ਚ ਹੀਰਾ ਹੈ। ਤਾਂ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ। ਉਹ ਕਹਿੰਦਾ ਉਹ ਜਿਹੜਾ ਨਾ ਇਕੱਲੇ ਹੀ ਅਲੱਗ ਪਾਸੇ ਬਹਿ ਨੱਚੀ ਜਾਂਦਾ, ਬਾਕੀ ਸਾਰਿਆਂ ਤੋਂ ਅੱਡ ਹੀ ਨੱਚੀ ਜਾਂਦਾ, ਉਹਨੂੰ ਫੜ ਲਾ। ਉਹਨੇ ਉਹ ਫੜਿਆ, ਉਹਦਾ ਢਿੱਡ ਚੀਰਿਆ, ਹੀਰਾ ਮਿਲ ਗਿਆ। ਉਹ ਜੁਐਲਰੀ ਵਾਲੇ ਨੇ ਕਿਹਾ ਯਾਰ ਕਮਾਲ ਹੈ, ਤੈਨੂੰ ਇੰਨੇ ਚੂਹਿਆਂ ਚੋਂ ਕਿਵੇਂ ਪਤਾ ਲੱਗ ਗਿਆ ਵੀ ਤੇ ਹੀਰਾ ਇਹਦੇ ਢਿੱਡ 'ਚ ਹੈ। ਉਹ ਕਹਿੰਦਾ ਜਦੋਂ ਜਿਹੜਾ ਡਿਜ਼ਰਵ ਨਾ ਕਰਦਾ ਹੋਵੇ, ਉਹਦੇ ਕੋਲ ਪੈਸੇ ਜਾਂ ਉਹਦੇ ਕੋਲੇ ਮਾਇਆ ਆ ਜੇ ਨਾ, ਉਹ ਸਭ ਤੋਂ ਪਹਿਲਾਂ ਆਪਦੇ ਕਬੀਲੇ ਤੋਂ ਅੱਡ ਹੁੰਦਾ। ਉਹ ਕਹਿੰਦਾ ਉੱਧਰ ਫਿਰਦਾ, ਦੇਖ ਲਓ, ਇਹਨਾਂ ਦੇ ਵਿੱਚ ਰਲਦਾ ਨਹੀਂ ਹੈਗਾ। ਇਹਨੂੰ ਕਹਿੰਦਾ ਤੁਸੀਂ, ਮੈਂ ਤੁਹਾਨੂੰ ਕੀ ਸਮਝਦਾ, ਮੇਰੇ ਕੋਲ ਹੀਰਾ ਹੈ। ਲੈ ਜੇ ਵਿੱਚ ਰਹਿੰਦਾ ਫੜਿਆ ਨਹੀਂ ਜਾਣਾ ਸੀ ਉਹ, ਠੀਕ ਹੈ ਨਾ? ਸੋ ਆਪਣਿਆਂ ਨੂੰ ਕਦੇ ਭੁੱਲਣਾ ਨਹੀਂ, ਚਾਹੇ ਤੁਹਾਡੇ ਕੋਚ ਨੇ, ਚਾਹੇ ਤੁਹਾਡੇ ਉਹ ਟੀਚਰ ਨੇ, ਚਾਹੇ ਤੁਹਾਡੇ ਮਾਪੇ ਨੇ, ਚਾਹੇ ਪੁਰਾਣੇ ਦੋਸਤ ਨੇ, ਜਿੱਡੇ ਮਰਜ਼ੀ ਅਹੁਦੇ ਤੇ ਚਲੇ ਜਾਓ, ਪਰ ਤੁਸੀਂ ਆਪਣਿਆਂ ਨੂੰ ਕਦੇ ਨਾ ਭੁੱਲੋ, ਉਹਨਾਂ ਦੇ ਵਿੱਚ ਹੀ ਰਹੋ। ਨਹੀਂ ਤਾਂ ਕਈ ਬੰਦੇ ਜਾ ਕੇ ਮਤਲਬ ਹੱਥ ਮਿਲਾਉਣੋਂ ਹੀ ਹਟ ਜਾਂਦੇ ਆਪਣੇ ਨਾਲ ਦੇ ਨਾਲ, ਜਿਨ੍ਹਾਂ ਨਾਲ ਖੇਡੇ ਹੁੰਦੇ ਆ। ਵੱਡ ਉਹ ਕਹਿੰਦੇ ਸ਼ਾਇਦ ਅਸੀਂ ਵੱਡੇ ਬਣ ਗਏ। ਵੱਡਾ ਕੌਣ ਬਣ ਗਿਆ ਇੱਥੇ? ਜਾਣਾ ਉਹਨਾਂ ਨੇ ਉਸ ਉਹਨਾਂ ਲੱਕੜਾਂ ਤੇ ਹੀ ਹੈ, ਜਾਣਾ ਉਹਨਾਂ ਨੇ ਉੱਥੇ ਹੀ ਹੈ, ਬਣਨੀ ਓਨੀ ਕੁ ਸਵਾਹ ਹੀ ਹੈ, ਠੀਕ ਹੈ ਨਾ? ਤਾਂ ਫਿਰ ਕਾਹਦੇ ਮਾਣ ਤਾਣ ਕਾਹਦਾ? जितने मर्जी इकट्ठे कर लो पैसे, हीरे मोती, मगर ख्याल इतना रहे कफन पे जेब नहीं होती। तो जो आखिरी कपड़ा ਮਿਲਦਾ ਉਹਦੇ ਤਾਂ ਕੋਈ।